ਮੇਨ ਮੁਲਤਾਨ ਦੀ ਲੜਾਈ ਜਿਹਦੀ ਕਿ ਅਫਗਾਨਾਂ ਦਾ ਪੰਜਾਬ ਤੋਂ ਨਾ, ਅਫਗਾਨੀ ਜਿਹੜੇ ਸੀ ਉਹਨਾਂ ਦਾ ਪੰਜਾਬ ਤੋਂ ਖਤਮ ਹੀ ਕਰ ਦਿੱਤਾ ਸੀ। ਇਸ ਤੋਂ ਬਾਅਦ ਤੇ ਉਦੋਂ ਪੰਜਾਬ ਮਤਲਬ ਇੱਕ ਹਿਸਾਬ ਦਾ ਬੜਾ ਵੱਡਾ ਨਾਂ ਸੀ ਪੰਜਾਬ ਦਾ। ਮਹਾਰਾਜਾ ਰਣਜੀਤ ਸਿੰਘ ਦੇ ਹੋਣ ਤੋਂ ਜਦੋਂ ਹੈਗੇ ਸੀ, ਉਹ ਇੰਨਾ ਕੁ ਵੱਡਾ ਨਾਂ ਜ਼ਿਆਦਾ। ਆਹ ਤੁਸੀਂ ਦੇਖ ਸਕਦੇ ਹੋ ਹਰਿਮੰਦਰ ਸਾਹਿਬ ਦੇ ਸੋਨੇ ਚੜਾਉਣ ਦਾ ਕੰਮ 1830 ਵਿੱਚ, ਜਦੋਂ ਕਿ ਮਹਾਰਾਜਾ ਰਣਜੀਤ ਸਿੰਘ ਦੀ ਨਿਗਰਾਨੀ ਹੇਠ ਹੁੰਦਾ ਵਾ। ਘੋੜਿਆਂ ਦੀਆਂ ਆਵਾਜ਼ਾਂ, ਤਲਵਾਰਾਂ ਦੀਆਂ ਆਵਾਜ਼ਾਂ, ਢਾਲਾਂ ਦੀਆਂ, ਗੋਲਿਆਂ ਦੀਆਂ ਆਵਾਜ਼ਾਂ, ਤੀਰ ਕਮਾਨਾਂ, ਹਰ ਚੀਜ਼ ਦੀ ਆਵਾਜ਼ ਗੂੰਜ ਜਾਂਦੀ ਆ। ਮੈਨੂੰ ਐ ਮਹਿਸੂਸ ਹੁੰਦਾ ਕਿ ਮੈਂ JF Albert ਤੇ JB venture ਭਰਤੀ ਕੀਤੇ ਨੈਪੋਲੀਅਨ, ਜੋ ਕਿ ਫੌਜ ਵਿੱਚ ਰਹਿ ਚੁੱਕੇ ਸੀ ਇਹ ਦੋਵੇਂ, ਤੇ ਉਹ ਸ਼ਾਮਲ ਕੀਤੇ। ਸਤਿ ਸ਼੍ਰੀ ਅਕਾਲ ਸਾਰਿਆਂ, ਕੀ ਹਾਲ ਚਾਲ? ਅੱਜ ਮੈਂ ਪਨੋਰਮਾ ਅੰਮ੍ਰਿਤਸਰ ਦੇ ਰਾਮਬਾਗ, ਜਿਹੜਾ ਕੰਪਨੀ ਬਾਗ ਨਾਂ ਕਿਹਾ ਜਾਂਦਾ, ਪੂਰਾ ਅੱਜ ਦੇਖਦੇ ਆ, ਪੂਰਾ ਇਤਿਹਾਸ ਜਾਣਦੇ ਆ ਤੇ ਆਓ ਸ਼ੁਰੂ ਕਰਦੇ ਆ। ਆਹ ਤੁਸੀਂ ਦੇਖ ਸਕਦੇ Maharaja ranjit singh panorma. ਮਹਾਰਾਜਾ ਰਣਜੀਤ ਸਿੰਘ ਦੀ ਨੀਂਹ ਪੱਥਰ ਅਟਲ ਬਿਹਾਰੀ ਵਾਜਪਾਈ 18 ਨਵੰਬਰ 2001 ਨੂੰ ਰੱਖੀ ਗਈ ਸੀ ਇੱਥੇ। ਆਹ ਜਿਹੜੇ ਤੁਸੀਂ ਦੇਖ ਰਹੇ ਹੋ ਮਹਾਰਾਜ ਜੀ ਦੇ ਸੈਨਿਕ ਦਰਸਾਏ ਗਏ ਹੋਏ ਆ, ਉਹਨਾਂ ਦੀਆਂ ਮੂਰਤੀਆਂ ਬਣਾਈਆਂ ਗਈਆਂ ਹੋਈਆਂ। ਅੱਗੇ ਵੀ ਕਾਫੀ ਮੂਰਤੀਆਂ ਇਦਾਂ ਦੋ ਚਾਰ ਅੱਗੇ ਵੀ ਬਣਾਈਆਂ ਹੋਈਆਂ। ਆਹ ਸਾਰਾ ਬਗੀਚਾ ਬਣਾ ਦਿੱਤਾ, ਬੜਾ ਹੀ ਵਧੀਆ ਬਣਾਇਆ ਹੋਇਆ। ਤੇ ਆਹ ਮਹਾਨ ਸ਼ਖਸੀਅਤ ਜਿਨ੍ਹਾਂ ਦੇ ਬਣਾਈ ਹੋਈ ਆ, ਅਟਲ ਬਿਹਾਰੀ ਵਾਜਪਾਈ, ਜਿਨ੍ਹਾਂ ਦੇ ਇੱਥੇ ਸਟੈਚੂ ਬਣਿਆ ਹੋਇਆ। ਸੋ ਅੰਦਰ ਬੂਟ ਲਾ ਕੇ ਜਾਣਾ ਪੈਣਾ ਅੰਦਰ, ਕਿਉਂਕਿ ਮੈਟ ਵਿਛੇ ਆ। ਇਹ ਗੱਲ ਦਾ ਖਾਸ ਧਿਆਨ ਰੱਖਣਾ ਪੈਂਦਾ ਇੱਥੇ। ਆਹ ਤੁਸੀਂ ਸਾਰੀਆਂ ਪੇਂਟਿੰਗ ਦੇਖ ਰਹੇ ਹੋ, ਇਹ ਸਪੈਸ਼ਲ ਕਲਕੱਤਾ ਤੋਂ ਬਣ ਕੇ ਆਈਆਂ ਵਾ। ਆਹ ਹੈਗੇ ਆਪਣੇ ਮਹਾਰਾਜਾ ਰਣਜੀਤ ਸਿੰਘ ਜੀ ਪੇਂਟਿੰਗ ਜਿਹੜੀ ਕਿ ਕੁਰਾਨ ਭੇਟ ਕਰਨ ਦੇ ਆ, ਅਜੀਜ਼ੁਦੀਨ ਭੇਟ ਕਰਦੇ ਹੋਏ ਕੁਰਾਨ, ਇਹ ਉਹ ਆ, ਇਹ ਦਰਸਾਇਆ ਵਾ। ਆ ਸੈਨਿਕ ਰੋਕਣ ਦੇ ਆ ਤੇ ਆ ਮਹਾਰਾਜਾ ਰਣਜੀਤ ਸਿੰਘ ਦੇ ਉੱਤੋਂ ਛਿੱਕੇ ਦੇਣ ਦੇ ਆ, ਛੋਟੇ ਛੋਟੇ ਬੱਚਿਆਂ ਨੂੰ ਖੁਸ਼ ਕਰਕੇ ਭੇਜਣ ਦੇ ਆ, ਵੇਖ ਲਓ। ਉਸ ਤੋਂ ਬਾਅਦ ਇੱਧਰੋਂ ਐਂਟਰੀ ਹੁੰਦੀ ਇਹਦੀ। ਇਹ ਉਹ ਦਰਸਾਇਆ ਗਿਆ ਜਿਹੜਾ ਕਿ ਗੁਜਰਾਂਵਾਲ ਦਾ ਦਿਖਾਇਆ ਗਿਆ, ਜਿਹੜਾ ਕਿ ਹੁਣ ਪਾਕਿਸਤਾਨ ਵਿੱਚ ਆ। ਆਹ ਜਿਹੜਾ ਤੁਸੀਂ ਬੱਚਾ ਦੇਖ ਰਹੇ ਹੋ ਲੇਟਿਆ, ਇਹ ਬੱਚਾ ਬੁੱਧ ਸਿੰਘ, ਜਿਹਨੂੰ ਇਹ ਮਹਾਰਾਜਾ ਰਣਜੀਤ ਸਿੰਘ ਹੈ, ਜਿਹਨਾਂ ਕਿ ਪਹਿਲਾਂ ਨਾਂ ਬੱਚਾ ਬੁੱਧ ਸਿੰਘ ਵੀ ਕਿਹਾ ਜਾਂਦਾ ਸੀ। ਤੇ ਫਰਸ਼ ਤੇ ਨਿਗਰਾਨੀ ਹੇਠ ਦੇਖਿਆ ਜਾ ਸਕਦਾ ਵਾ। ਆਹ ਤੁਸੀਂ ਦੇਖ ਸਕਦੇ ਜਮਜਮਾ ਤੋਪ ਆਹੀ ਆ, ਜਿਹਦੀ ਕਿ ਗੋਬਿੰਦਗੜ੍ਹ ਕਿਲ੍ਹੇ ਗੱਲ ਹੁੰਦੀ ਰਹੀ ਆ। ਇਹ ਜਮਜਮਾ ਤੋਪ ਨੂੰ ਖਿੱਚਣ ਲਈ ਕਿੰਨੇ ਜਾਣੇ ਆ। ਇਹ ਜਮਜਮਾ ਤੋਪ ਉਹ 1802 ਵਿੱਚ ਮਹਾਰਾਜੇ ਦੇ ਭੰਗੀ ਮਿਸਲ ਤੇ ਜਦੋਂ ਸਰਦਾਰ ਗੁਲਾਬ ਸਿੰਘ ਦੀ ਵਿਧਵਾ ਮਾਈ ਸੁੱਖਾ ਤੋਂ ਵੱਡੀ ਤੋਪ ਜਮਜਮਾ ਦਾ ਕਬਜ਼ਾ ਕਰ ਲਿਆ ਸੀ। ਵੱਡੀ ਤੋਪ ਜਮਜਮਾ ਨੂੰ ਮਹਾਰਾਜੇ ਦੇ ਵੱਡੀ ਗਿਣਤੀ ਵਿੱਚ ਸੈਨਿਕ ਲੈ ਕੇ ਆ ਗਏ ਸੀ ਗੋਬਿੰਦਗੜ੍ਹ ਕਿਲ੍ਹੇ। ਇਹ ਉਹੀ ਤੋਪ ਲੈ ਕੇ ਆਏ ਸੀ। ਮਹਾਰਾਜਾ ਰਣਜੀਤ ਸਿੰਘ ਦਾ ਇਹ ਵਿਆਹ ਵਾ ਹੋਣ ਡਿਆ। ਕਿੰਨੇ ਸੁੰਦਰ ਦੇ ਬਾਜਿਆਂ ਨਾਲ, ਗਾਜਿਆਂ ਨਾਲ, ਵੱਜਿਆਂ ਨਾਲ ਸਾਰਾ ਹੋਣ ਡਿਆ। ਇੱਧਰ ਸਜਿਆ ਹੋਇਆ ਦਰਬਾਰ ਪੂਰਾ ਪੋਤਰੀ ਮਹਿਤਾਬ ਕੌਰ ਨਾਲ ਹੋਣ ਡਿਆ ਮਹਾਰਾਜਾ ਸਿੰਘ ਦਾ ਵਿਆਹ, ਜਿਹੜੀ ਕਿ ਇੱਕ ਬਹੁਤ ਹੀ ਸਜੀ ਹੋਈ ਬਰਾਦਰੀ ਨਾਲ ਹੁੰਦਾ ਵਾ। ਹੁਣ ਇਸ ਤੋਂ ਅੱਗੇ ਚੱਲਦੇ ਹਾਂ। ਆਹ ਤੁਸੀਂ ਦੇਖ ਸਕਦੇ ਹੋ ਹਰਿਮੰਦਰ ਸਾਹਿਬ ਦੇ ਸੋਨੇ ਚੜਾਉਣ ਦਾ ਕੰਮ 1830 ਵਿੱਚ, ਜਦੋਂ ਕਿ ਮਹਾਰਾਜਾ ਰਣਜੀਤ ਸਿੰਘ ਦੀ ਨਿਗਰਾਨੀ ਹੇਠ ਹੁੰਦਾ ਵਾ। ਆਹ ਦੇਖਦੇ ਹੋਏ ਆਪਣੇ ਸਿਪਾਹੀਆਂ ਤੋਂ ਕੰਮ, ਉਹ ਆਪਣੇ ਮਜ਼ਦੂਰਾਂ ਤੋਂ ਕੰਮ ਕਰਾਉਂਦੇ ਹੋਏ। ਤੇ ਆਹ ਇੱਦਾਂ ਸੋਹਣਾ ਚੜ੍ਹਦਾ ਹਰਿਮੰਦਰ ਸਾਹਿਬ, ਇੱਦਾਂ ਸੋਹਣਾ ਚੜ੍ਹਿਆ ਹੋਇਆ ਵਾ। ਗੋਲਡਨ ਟੈਂਪਲ ਦੀ ਇੱਕ ਖਾਸ ਬਾਤ ਇਹ ਕਿ ਇਹ ਖਾਸ ਗੱਲ ਇਹ ਆ, ਜਦੋਂ ਸੰਗਰਾਂਦ, ਦੀਵਾਲੀ, ਮੱਸਿਆ ਹੁੰਦੀ ਹੈ, ਕਿੰਨਾ ਤਿਉਹਾਰ ਮਜ਼ੇ ਨਾਲ ਮਨਾਇਆ ਜਾਂਦਾ। ਉਹ ਇਸੇ ਕਰਕੇ ਹੀ ਮਨਾਇਆ ਜਾਂਦਾ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਇਹ ਸੋਨੇ ਦੀ ਪਰਤ ਚੜ੍ਹਾਈ ਸੀ ਤੇ ਮੇਰੇ ਹਿਸਾਬ ਨਾਲ ਉਦੋਂ ਤੋਂ ਹੀ ਇਹ ਹੁੰਦਾ ਆਇਆ ਵਾ। ਇਸ ਮੈਟ ਕਰਕੇ ਕਹਿੰਦੇ ਸੀ ਅੰਦਰ ਆਵਾਜ਼ ਆਉਂਦੀ ਆ, ਅੰਦਰ ਦੇਖਦੇ ਕੀ ਹੋ ਸਕਦਾ। ਅੰਦਰ ਯਾਰ ਲੜਾਈਆਂ ਦਾ ਦਿਖਾਇਆ, ਓਹੋ, ਕਿੰਨੇ ਵਧੀਆ ਤਰੀਕੇ ਨਾਲ ਯਾਰ ਦਰਸਾਇਆ ਇੱਥੇ। ਦੇਖ ਸਕਦੇ ਹੋ, ਜਦੋਂ 18 ਸਾਲ ਦੀ ਛੋਟੀ ਜਿਹੀ ਉਮਰ ਰਣਜੀਤ ਸਿੰਘ, ਮਹਾਰਾਜਾ ਰਣਜੀਤ ਸਿੰਘ ਜੀ, ਜਨਵਰੀ 1798 ਦੀ ਧੁੰਦਲੀ ਸਵੇਰ ਨੂੰ ਸਮਨ ਬੁਰਜ ਤੋਂ ਮੁੱਠੀ ਭਰ ਕਿਸਾਨਾਂ ਤੇ ਸਿਪਾਹੀਆਂ ਨਾਲ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ ਅਫਗਾਨ ਹਮਲਾਵਰ ਸ਼ਾਹ ਜ਼ਮਾਨ ਨੂੰ ਜਦੋਂ ਲਲਕਾਰਦੇ ਆ ਨਾ, ਉਦੋਂ ਰਣਜੀਤ ਸਿੰਘ ਦੇ ਹੌਸਲੇ ਨੂੰ ਵੇਖ ਕੇ ਸਦਕਾ ਸ਼ਾਹ ਜ਼ਮਾਨ ਭਾਰਤ ਨੂੰ ਫਰਵਰੀ ਵਿੱਚ ਹੀ 1799 ਬਾਹਰ ਕੱਢ ਦਿੱਤਾ ਗਿਆ। ਇੱਕ ਸਾਲ ਦੇ ਵਿੱਚ ਹੀ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ ਸ਼ਾਹਜਹਾਨ ਨੂੰ ਬਾਹਰ ਕੱਢ ਦਿੰਦੇ ਮਹਾਰਾਜਾ ਰਣਜੀਤ ਸਿੰਘ ਜੀ, ਜਿਹੜਾ ਕਿ ਇੱਥੇ ਦਰਸਾਇਆ ਆ। ਆਹ ਲੜਾਈ ਲੱਗੀ ਏ, ਆਹ ਸਿਲੀਕੋਨ ਦੀਆਂ ਬਣੀਆਂ, ਇੰਨਾ ਕੁ ਮਜ਼ਾ ਆਉਂਦਾ ਦੇਖ ਕੇ। ਮੈਨੂੰ ਐਂ ਲੱਗਦਾ ਸੱਚੀ ਯਾਰ ਜੰਗ ਹੋਣ ਦੀ ਆ, ਇੰਨਾ ਕੁ ਰਿਐਲਿਟੀ ਲੱਗਣ ਦੀ, ਮਤਲਬ ਇੰਨਾ ਕੁ ਜ਼ਿਆਦਾ ਮਜ਼ਾ ਆਉਂਦਾ। ਸਾਰੇ ਇੱਧਰ ਆਵਾਜ਼ਾਂ ਵੀ ਆਉਂਦੀਆਂ, ਤੁਹਾਨੂੰ ਪਹਿਲਾਂ ਸਾਰਾ ਦਿਖਾ ਦਿੰਦਾ ਮੈਂ। ਆਹ ਸ਼ਾਇਦ ਸਪੀਕਰ ਲੱਗੇ, ਇੱਧਰੋਂ ਆਵਾਜ਼ਾਂ ਆਉਂਦੀਆਂ ਜਿੱਦਾਂ ਲੜਾਈ ਹੋਣ ਦੀ ਆ। ਵੇਖੋ ਆਵਾਜ਼ ਪਹਿਲਾਂ ਗੌਰ ਨਾਲ ਸੁਣੋ ਤੁਸੀਂ ਤੇ ਘੋੜਿਆਂ ਦੀਆਂ ਆਵਾਜ਼ਾਂ, ਤਲਵਾਰਾਂ ਦੀਆਂ ਆਵਾਜ਼ਾਂ, ਢਾਲਾਂ ਦੀਆਂ, ਗੋਲਿਆਂ ਦੀਆਂ ਆਵਾਜ਼ਾਂ, ਤੀਰ ਕਮਾਨਾਂ, ਹਰ ਚੀਜ਼ ਦੀ ਆਵਾਜ਼ ਗੂੰਜਦੀ ਆ। ਮੈਨੂੰ ਐ ਮਹਿਸੂਸ ਹੁੰਦਾ ਕਿ ਲੜਾਈ ਕਿੱਦਾਂ ਹੁੰਦੀ ਹੋਊਗੀ। ਮੈਨੂੰ ਵੇਖ ਕੇ ਯਾਰ ਬੜਾ ਮਜ਼ਾ ਵੀ ਆਉਂਦਾ। ਤੇ ਇੱਥੇ ਤਿੰਨ ਜੰਗਾਂ ਦਰਸਾਈਆਂ ਹੋਈਆਂ, ਇੱਕ ਉੱਧਰ ਆ, ਦੂਸਰੀ ਉੱਧਰ ਆ, ਤੀਸਰੀ ਉੱਧਰ ਆ ਤੇ ਚੌਥੀ ਮੇਰੇ ਹਿਸਾਬ ਨਾਲ ਚਾਰ ਜੰਗਾਂ, ਪੰਜ ਜੰਗਾਂ ਦਰਸਾਈਆਂ ਹੋਈਆਂ ਇੱਥੇ। ਉਹਨਾਂ ਦੀ ਕੱਲੀ ਕੱਲੀ ਡਿਟੇਲ ਮੈਂ ਤੁਹਾਨੂੰ ਦੱਸਾਂਗਾ। ਆਹ ਇਹ ਉਹ ਜੰਗ ਆ ਮੇਰੇ ਹਿਸਾਬ ਨਾਲ ਦੂਸਰੀ ਜੰਗ, ਅਟਕ ਦੀ ਜਿੱਤ, ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਇਹ ਵਜ਼ੀਰ ਫਤਿਹ ਖਾਨ ਤੋਂ ਉਸ ਦੀ ਫੌਜ ਤੋਂ 1813 ਵਿੱਚ ਉਹਨੂੰ ਦੁਬਾਰਾ ਵਿੱਚ ਕਬਜ਼ੇ ਲੈ ਲਿਆ ਸੀ। ਅਫਗਾਨਾਂ ਤੋਂ ਉੱਤਰੀ ਭਾਰਤ ਦੀ ਆਜ਼ਾਦੀ ਦਾ ਦੌਰ ਸ਼ੁਰੂ ਹੋ ਗਿਆ। ਸ਼ਕਤੀਸ਼ਾਲੀ ਪੰਜਾਬੀ ਫੌਜ ਸਰਦਾਰ ਦਲ ਸਿੰਘ, ਮੀਆਂ ਗੋਸ਼ਾ ਤੇ ਹਰੀ ਸਿੰਘ ਨਲਵਾ ਤੇ ਨਾਲ ਹੀ ਦੀਵਾਨ ਮੋਹਕਮ ਚੰਦ ਦੀ ਅਗਵਾਈ ਨਾਲ ਮਹਾਰਾਜਾ ਰਣਜੀਤ ਸਿੰਘ ਦੀ ਕਮਾਂਡ ਹੇਠਾਂ ਇਹ ਅਗਵਾਈ ਨਾਲ ਜਿੱਤ ਲਿਆ ਜਾਂਦਾ। ਆਹ ਜਿਹੜੀ ਕਿਲ੍ਹੇ ਨੂੰ ਅੱਗ ਲੱਗੀ ਦੇਖ ਰਹੇ ਹੋ, ਇਹੀ ਜਮਜਮਾ ਤੋਪ ਨੇ ਕਿਲ੍ਹੇ ਨੂੰ ਢੇਰ ਕਰਨ ਵਿੱਚ ਮਦਦ ਕੀਤੀ ਸੀ। ਜਮਜਮਾ ਤੋਪ, ਉਹ ਦੇਖ ਸਕਦੇ ਹੋ ਤੁਸੀਂ, ਜਮਜਮਾ ਤੋਪ ਗੋਲਾ ਦਾਗਣ ਦੀ ਹੋਈ ਤੇ ਇੱਥੇ ਹੀ ਜਿੱਤ ਪ੍ਰਾਪਤ ਕੀਤੀ ਸੀ। ਮੇਨ ਮੁਲਤਾਨ ਦੀ ਲੜਾਈ, ਜਿਹਦੀ ਕਿ ਅਫਗਾਨਾਂ ਦਾ ਪੰਜਾਬ ਤੋਂ ਨਾ, ਅਫਗਾਨੀ ਜਿਹੜੇ ਸੀ ਉਹਨਾਂ ਦਾ ਪੰਜਾਬ ਤੋਂ ਖਤਮ ਹੀ ਕਰ ਦਿੱਤਾ ਸੀ। ਇਸ ਤੋਂ ਬਾਅਦ ਤੇ ਉਦੋਂ ਪੰਜਾਬ ਮਤਲਬ ਇੱਕ ਹਿਸਾਬ ਦਾ ਬੜਾ ਵੱਡਾ ਨਾਂ ਸੀ ਪੰਜਾਬ ਦਾ। ਮਹਾਰਾਜਾ ਰਣਜੀਤ ਸਿੰਘ ਦੇ ਹੋਣ ਤੋਂ ਜਦੋਂ ਹੈਗੇ ਸੀ, ਉਹ ਇੰਨਾ ਕੁ ਵੱਡਾ ਨਾਂ ਜ਼ਿਆਦਾ ਸੀ ਨਾ। ਤੇ ਥੋੜ੍ਹੀ ਆਵਾਜ਼ ਕਲੀਅਰ ਨਾ ਆਉਂਦੀ ਉਹ ਮੇਰੇ ਹਿਸਾਬ ਨਾਲ ਆਹ ਇਹਦੀ ਆਵਾਜ਼ ਕਰਕੇ। ਬਾਕੀ ਅੱਗੇ ਅੱਗੇ ਵੱਧਦੇ ਆ। ਆਹ ਲੜਾਈਆਂ ਦੱਸੀਆਂ ਹੋਈਆਂ ਸਾਰੀਆਂ। ਇਹ ਹੈਗੀ ਆ ਕਸ਼ਮੀਰ ਤੇ ਫਤਿਹ ਜਦੋਂ ਪਾਈ ਉਹਨਾਂ ਨੂੰ, ਹੀਰੇ ਵਾਲਾ ਸਿਚੁਏਸ਼ਨ ਆ ਮੇਰੇ ਹਿਸਾਬ ਨਾਲ ਇਹ। ਇਹ ਉਹੀ ਕਹਾਣੀ ਦਰਸਾਈ ਗਈ ਜਿੱਥੇ ਹੀਰਾ ਛਡਾਉਣ ਉਹਦੀ ਬੇਗਮ ਕਹਿੰਦੀ ਹੈ ਤੇ ਮਹਾਰਾਜਾ ਰਣਜੀਤ ਸਿੰਘ ਦੀ ਛਡਾਉਣ ਜਾਂਦੇ ਕਸ਼ਮੀਰ ਆ, ਕਸ਼ਮੀਰ ਦਾ ਦ੍ਰਿਸ਼ ਦਰਸਾਇਆ ਹੋਇਆ ਵੇਖੋ। ਇੱਥੋਂ ਵੀ ਕਸ਼ਮੀਰ ਤੋਂ ਵੀ ਜਿੱਤ ਪ੍ਰਾਪਤ ਕਰ ਲੈਂਦੇ ਆ। ਇਹ ਆ ਗਿਆ ਮਹਾਰਾਜਾ ਰਣਜੀਤ ਦਾ ਸ਼ਾਹੀ ਦਰਬਾਰ, ਜਿੱਥੇ ਕਿ ਦੁਸਹਿਰਾ ਮਨਾਇਆ ਜਾਂਦਾ ਸੀ ਬੜੀ ਧੂਮ-ਧਾਮ ਨਾਲ। ਸਾਰੇ ਉਹਨਾਂ ਦੇ ਦਰਸਾਏ ਹੋਏ ਆ। ਇਹ ਉਹ ਆ ਜਦੋਂ ਕਿ ਮਹਾਰਾਜਾ ਰਣਜੀਤ ਸਿੰਘ ਦੀ ਸਤਲੁਜ ਦੇ ਦਰਿਆ ਕੰਢੇ ਮਿਲਦੇ ਆ ਗਵਰਨਰ ਜਨਰਲ ਵਿਲੀਅਮ ਬੈਂਟਿੰਕ ਨੂੰ, ਇਹ ਉਹ ਦੱਸਿਆ ਹੋਇਆ। ਇੱਥੇ ਉਹ ਦਰਸਾਇਆ ਗਿਆ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਆਪਣੇ ਘੋੜੇ ਨੂੰ ਦਰਿਆ ਦੇ ਪਾਰ ਕਰਾਉਂਦੇ ਹੁੰਦੇ ਆ। ਆਹ ਸਾਹਮਣੇ ਇਸ ਮੁਗਲਾਂ ਸਿਪਾਹੀ ਤੇ ਇਹਨਾਂ ਦੇ ਇੱਧਰ ਸਿਪਾਹੀ ਆ। ਆਹ ਮੇਰੇ ਹਿਸਾਬ ਨਾਲ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਦੋ ਸੈਨਿਕ ਸੱਦੇ ਨਾ, ਇਹ ਯੂਰੋਪੀਅਨ ਸੈਨਿਕ ਆ, ਫਰਾਂਸੀਸੀ, JF Albert ਤੇ JB venture ਭਰਤੀ ਕੀਤੇ ਨੈਪੋਲੀਅਨ, ਜੋ ਕਿ ਫੌਜ ਵਿੱਚ ਰਹਿ ਚੁੱਕੇ ਸੀ ਇਹ ਦੋਵੇਂ, ਤੇ ਉਹ ਸ਼ਾਮਲ ਕੀਤੇ। ਇੱਕ ਪਾਸੇ ਮਹਾਰਾਜਾ ਰਣਜੀਤ ਸਿੰਘ ਜੀ ਥਲ ਸੈਨਾ ਚਲਾਉਂਦੇ ਤੇ ਦੂਜੇ ਪਾਸੇ ਘੋੜਸਵਾਰ ਸੈਨਾ ਦਾ ਆਪਣਾ ਮਤਲਬ ਨਿਰੀਖਣ ਕਰਨ ਦੇ ਸੀ। ਆਹ ਮੈਂ ਤੁਹਾਨੂੰ ਗੋਬਿੰਦਗੜ੍ਹ ਕਿਲ੍ਹੇ ਵੀ ਕਹਾਣੀ ਦੱਸੀ ਹੈ। ਮਹਾਰਾਜਾ ਰਣਜੀਤ ਸਿੰਘ ਦੀ ਕੋਹੀਨੂਰ ਦੇ ਇੰਨੇ ਕੁ ਜ਼ਿਆਦਾ ਸ਼ੌਕੀਨ ਸੀ ਕਿ ਉਹ ਬਚਪਨ ਤੋਂ ਹੀ ਚਾਹੁੰਦੇ ਸੀ ਵੀ ਮੈਨੂੰ ਕੋਹੀਨੂਰ ਹੀਰਾ ਮਿਲੇ। ਮਤਲਬ ਸ਼ਾਹ ਸ਼ੁਜਾ ਨੂੰ ਉਹ ਕਸ਼ਮੀਰੋਂ ਲੈ ਜਾਂਦੇ ਆ ਤੇ ਉਹਨਾਂ ਦੀ ਬੇਗਮ ਕੋਲ ਹੀਰਾ ਹੁੰਦਾ, ਉਹ ਸ਼ਰਤ ਰੱਖਦੀ ਆ ਕਿ ਮੇਰੇ ਪਤੀ ਨੂੰ ਛੁਡਾ ਲਿਓ ਤੇ ਮੈਂ ਤੁਹਾਨੂੰ ਹੀਰਾ ਦੇ ਦੂੰਗੀ। ਤੇ ਉਹ ਜਦੋਂ ਛੁਡਾ ਲਿਆਉਂਦੇ ਕਸ਼ਮੀਰ ਤੋਂ ਜੰਗ ਜਿੱਤ ਕੇ, ਤੇ ਉਹ ਹੀਰਾ ਉਹਨਾਂ ਨੂੰ ਦੇ ਦਿੰਦੀ ਆ, ਪਰ ਉਹਨਾਂ ਦੇ ਮਨ 'ਚ ਖੋਟ ਆ ਜਾਂਦੀ ਆ। ਪਰ ਫਿਰ ਵੀ ਉਹ ਕਹਿੰਦੇ ਸਾਡੀ ਸ਼ਰਨ ਵਿੱਚ ਹੋ ਤੁਸੀਂ, ਚਾਹੀਏ ਤਾਂ ਤੁਹਾਡੇ ਕੋਲ ਹੀਰਾ ਲੈ ਸਕਦੇ ਆ। ਫਿਰ ਉਹ ਆਪਣੇ ਉਹਨਾਂ ਨੂੰ ਪਤਾ ਕੋਈ ਉਹਨਾਂ ਦਾ ਜ਼ੋਰ ਨਹੀਂ ਚੱਲਦਾ, ਫਿਰ ਉਹ ਹੀਰਾ ਮਹਾਰਾਜਾ ਰਣਜੀਤ ਸਿੰਘ ਨੂੰ ਦੇ ਦਿੰਦੇ ਆ ਤੇ ਮਹਾਰਾਜਾ ਰਣਜੀਤ ਸਿੰਘ ਕੋਲ ਹੀਰਾ ਆ ਜਾਂਦਾ ਵਾ। ਇਹ ਉਹ ਸੀਨ ਦਰਸਾਇਆ ਗਿਆ ਜਦੋਂ ਵੀ ਕੱਪੜੇ ਵਿੱਚ ਲਪੇਟ ਕੇ ਕੋਹੀਨੂਰ ਸ਼ਾਹੀ ਹੀਰਾ ਭੇਟ ਕਰਦੇ ਹੋਏ। ਸੋ ਇਹ ਸੀ ਅੰਦਰ ਪਨੋਰਮਾ ਦੀਆਂ ਲੜਾਈਆਂ ਦਰਸਾਈਆਂ ਗਈਆਂ ਸੀ। ਇੰਨਾ ਕੁ ਜ਼ਿਆਦਾ ਵਿਊ ਸੀ ਵਧੀਆ, ਮਤਲਬ ਆਪਣਾ ਪਿੱਛੇ ਜਾਣ ਨੂੰ ਬੜਾ ਜੀਅ ਕਰਦਾ, ਇਤਿਹਾਸ ਜਾਣਨ ਨੂੰ ਬੜਾ ਜੀਅ ਕਰਦਾ ਤੇ ਬਹੁਤ ਮਜ਼ਾ ਆਇਆ, ਇੰਨਾ ਕੁ ਜ਼ਿਆਦਾ ਮਜ਼ਾ। ਲੜਾਈਆਂ ਤੁਹਾਨੂੰ ਮੈਂ ਦੱਸੀਆਂ ਕਿੰਨੀਆਂ ਹੀ ਹੋਈਆਂ ਉੱਥੇ, ਵੱਖ ਵੱਖ ਦੱਸੀਆਂ ਦਰਸਾਈਆਂ ਹੋਈਆਂ। ਸੋ ਜੇ ਜਾਣਕਾਰੀ ਵਧੀਆ ਲੱਗੀ ਹੋਏ, ਲਾਈਕ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਜਾਣਕਾਰੀ। ਸੋ ਇਦਾਂ ਦੇ ਇੰਟਰਸਟਿੰਗ ਵਲੌਗ ਦੇਖਣ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ। ਹੁਣ ਮਿਲਦੇ ਹਾਂ ਨੈਕਸਟ ਘੈਂਟ ਜਿਹੇ ਵਲੌਗ 'ਚ, ਤਬ ਤੱਕ ਲਈ ਬਾਏ ਬਾਏ।